ਹੀਰ ਵਾਰਿਸ ਬੰਦ 131 ਤੋਂ 140। ਕਿੱਸਾ ਹੀਰ ਨੂੰ ਤੁਰਤ ਸਹੇਲੀਆਂ ਨੇ, ਕਰ ਛੱਡ ਤੂੰ ਏਸ ਦੇ ਨਾਲ ਇਹੀ, ਸੁਣੇ ਦੇਸ ਜੋ ਕੀਤੜਾ ਪਾਇਆ ਈ। ਵਾਰਿਸ ਸ਼ਾਹ ਅਪਰਾਧੀਆਂ ਰਹਿਣ ਚੜ੍ਹੀਆਂ, ਲੰਘੇ ਰਿੱਛ ਨੇ ਮਾਮਲਾ ਚਾਇਆ ਈ। ਹੀਰ ਆਖਿਆ ਵਾੜ ਕੇ ਫਲ੍ਹੇ ਅੰਦਰ, ਗਲ ਪਾਏ ਰੱਸਾ ਮੂੰਹ ਘੁੱਟ ਘੱਤੋ। ਲੈ ਕੇ ਕੁੱਤ ਕੇ ਕੁੱਢਣੇ ਮਾਛੀਆਂ ਦੇ, ਧੜਾ ਧੜ ਹੀ ਮਾਰ ਕੇ ਕੁੱਟ ਘੱਤੋ। ਟੰਗੋਂ ਪਕੜ ਕੇ ਲੱਕ ਵਿੱਚ ਪਾ ਜੱਫੀ, ਕਿਸੇ ਟੋਇੜੇ ਦੇ ਵਿੱਚ ਸੁੱਟ ਘੱਤੋ। ਮਾਰ ਏਸ ਨੂੰ ਲਾਇ ਕੇ ਅੱਗ ਝੁੱਗੀ, ਸਾੜ ਬਾਲ ਕੇ ਚੀਜ਼ ਸਭ ਲੁੱਟ ਘੱਤੋ। ਵਾਰਿਸ ਸ਼ਾਹ ਮੀਆਂ ਦਾੜ੍ਹੀ ਭੰਬੜੀ ਦਾ, ਜੇ ਕੋ ਵਾਲ ਦਿਸੇ ਸਭੋ ਪੁੱਟ ਘੱਤੋ। ਸਈਆਂ ਨਾਲ ਰਲ ਕੇ ਹੀਰ ਮਤਾ ਕੀਤਾ, ਖਿੰਡ ਫੁੰਡ ਕੇ ਗਲੀਆਂ ਮੱਲੀਆਂ ਨੇ। ਕੈਦੋਂ ਆਣ ਵੜਿਆ ਜਦੋਂ ਫਲ੍ਹੇ ਅੰਦਰ, ਖ਼ਬਰਾਂ ਤੁਰਤ ਹੀ ਹੀਰ ਤੇ ਘੱਲੀਆਂ ਨੇ। ਹੱਥੀਂ ਪਕੜ ਕਾਂਬਾ ਵਾਂਗ ਸ਼ਾਹ ਪਰੀਆਂ, ਗੁੱਸਾ ਖਾਏ ਕੇ ਸਾਰੀਆਂ ਰਲੀਆਂ ਨੇ। ਕੈਦੋਂ ਘੇਰ ਜਿਉਂ ਗਧਾ ਘੁਮਿਆਰ ਪਕੜੇ, ਲਾ ਸਹੇਲੀਆਂ ਪਕੜ ਪਥੱਲੀਆਂ ਨੇ। ਘਾੜ ਘੜਨ ਠਠਿਆਰ ਜਿਉਂ ਪਾਉਣ ਧਮਕਾਂ, ਧਾਈ ਛੱਟਦੀਆਂ ਜਿਵੇਂ ਮੁਹੱਲੀਆਂ ਨੇ। ਗਲ ਪਾਏ ਕੇ ਸਹੇਲੀਆਂ ਲਾਹ ਟੋਪੀ, ਪਾੜ ਜੁੱਲੀਆਂ ਸੰਘ ਨੂੰ ਘੁੱਟਿਆ ਨੇ। ਭੰਨ ਕੌਰ ਤੇ ਕੁੱਤ ਕੇ ਛੜਨ ਲੱਤੀਂ, ਰੋੜ੍ਹ ਵਿੱਚ ਖੁੜੱਲ ਦੇ ਸੁੱਟਿਓ ਨੇ। ਝੰਜੋੜ ਸਿਰ ਤੋੜ ਕੇ ਘੱਤ ਮੂਧਾ, ਲਾਂਗੜ ਪਾੜ ਕੇ ਧੜਾ ਧੜ ਕੁੱਟਿਓ ਨੇ। ਵਾਰਿਸ ਸ਼ਾਹ ਦਾੜ੍ਹੀ ਪੁੱਟ ਫਾੜ ਲਾਂਗੜ, ਇਹ ਅਖੜੇਟ ਹੀ ਚਾਏ ਸੁੱਟਿਓ ਨੇ। ਇੱਕ ਮਾਰ ਲੱਤਾਂ ਦੂਈ ਲਾਏ ਛਮਕਾਂ, ਤ੍ਰੀ ਲਾਏ ਚਟਾਕੀਆਂ ਮਾਰਦੀ ਹੈ। ਕੋਈ ਇੱਟ ਵੱਟਾ ਜੁੱਤੀ ਢੀਮ ਪੱਥਰ,
ਕੋਈ ਪਕੜ ਕੇ ਧੌਣ ਭੋਏਂ ਮਾਰਦੀ ਹੈ।
ਕੋਈ ਪੁੱਟ ਦਾੜ੍ਹੀ ਦੁੱਬਰ ਵਿੱਚ ਦੇਂਦੀ,
ਕੋਈ ਡੰਡਕਾਂ ਵਿੱਚ ਗੁਜ਼ਾਰਦੀ ਹੈ।
ਦਾ ਵੇਖੀਏ ਚਲੋ ਯਾਰੋ, ਵਾਰਿਸ ਸ਼ਾਹ ਇਹ ਜ਼ਬਤ ਸਰਕਾਰ ਦੀ ਹੈ। ਪਾੜ ਚੁੰਨੀਆਂ ਸੁੱਥਣਾਂ ਕੁੜਤੀਆਂ ਹੀ, ਚੱਕ ਵੱਢ ਕੇ ਚੀਕਦਾ ਚੋਰ ਵਾਂਗੂੰ। ਵੱਤੇ ਫਿਰਨ ਪਰਵਾਰ ਜਿਉਂ ਚੰਨ ਦੁਆਲੇ, ਗਿਰਦ ਪਾਇਲਾਂ ਪਾਉਂਦੀਆਂ ਮੋਰ ਵਾਂਗੂੰ। ਸ਼ਾਹੂਕਾਰ ਦਾ ਮਾਲ ਜਿਉਂ ਵਿੱਚ ਕੋਠੇ, ਦੁਆਲੇ ਚੌਂਕੀਆਂ ਫਿਰਨ ਲਾਹੌਰ ਵਾਂਗੂੰ। ਵਾਰਿਸ ਸ਼ਾਹ ਅੰਗਿਆਰੀਆਂ ਭਖਦੀਆਂ ਨੀ, ਉਹਦੀ ਪ੍ਰੀਤ ਹੈ ਚੰਨ ਚਕੋਰ ਵਾਂਗੂੰ। ਉਹਨੂੰ ਫਾਟ ਕੇ ਕੁੱਟ ਚਕਚੂਰ ਕੀਤਾ, ਸਿਆਲੀਂ ਲਾਇ ਕੇ ਪਾਸਣਾਂ ਧਾਈਆਂ ਨੀ। ਹੱਥੀਂ ਬਾਲ ਮੁਆਤੜੇ ਕਾਹ ਕਾਨੇ, ਵੱਡੇ ਭਾਂਬੜ ਵਾਲ ਲਿਆਈਆਂ ਨੀ। ਝੁੱਗੀ ਸਾੜ ਕੇ ਭਾਂਡੜੇ ਭੰਨ ਦਿੱਤੇ, ਕੁੱਕੜ ਕੁੱਤੀਆਂ ਚਾਏ ਭਜਾਈਆਂ ਨੀ। ਫੌਜਾਂ ਸ਼ਾਹ ਦੀਆਂ ਵਾਰਸਾਂ ਮਾਰ ਮੱਥਰਾ, ਮੁੜ ਫੇਰ ਲਾਹੌਰ ਨੂੰ ਆਈਆਂ ਨੀ।
ਕੈਦੋਂ ਲੱਥੜੇ ਪੱਥੜੇ ਖੂਨ ਵਹਿੰਦੇ, ਕੂਕੇ ਬਾਉੜੀ ਤੇ ਫਰਿਆਦ ਮੀਆਂ। ਮੈਨੂੰ ਹੀਰ ਨੇ ਮਾਰ ਕੇ ਮੁੰਜ ਕੀਤਾ, ਪੈਂਚੋ ਪਿੰਡ ਦਿਓ ਦੇਹੋ ਖਾਂ ਦਾਦ ਮੀਆਂ। ਕਫ਼ਨ ਪਾੜ ਕੇ ਸ਼ਾਹ ਥੇ ਜਾਏ ਕੂਕਾਂ, ਮੈਂ ਤਾਂ ਪੱਟ ਸੁੱਟਾਂ ਬੁਨਿਆਦ ਮੀਆਂ। ਮੈਂ ਤਾਂ ਬੋਲਣੋਂ ਮਾਰਿਆ ਸੱਚ ਪਿੱਛੇ, ਸ਼ੀਰੀਂ ਮਾਰਿਆ ਜਿਵੇਂ ਫਰਹਾਦ ਮੀਆਂ। ਚਲੋ ਝਗੜੀਏ ਬੈਠ ਕੇ ਪਾਸ ਕਾਜ਼ੀ, ਇਹ ਗੱਲ ਨਾ ਜਾਏ ਬਰਬਾਦ ਮੀਆਂ। ਵਾਰਿਸ ਅਹਿਮਕਾਂ ਨੂੰ ਬਿਨਾਂ ਫਾਟ ਖਾਧੇ, ਨਹੀਂ ਆਂਵਦਾ ਇਸ਼ਕ ਦਾ ਸਵਾਦ ਮੀਆਂ। ਚੂਚਕ ਆਖਿਆ ਲੰਘਿਆ ਜਾ ਭਾਈ, ਤੈਥੇ ਵੱਲ ਹੈ ਝਗੜਿਆਂ ਝੇੜਿਆਂ ਦਾ। ਤੂੰ ਸਰਦਾਰ ਹੈਂ ਚੋਰਾਂ ਉਚੱਕਿਆਂ ਦਾ, ਸੂਹਾ ਭੇਤੀਆਂ ਹੈਂ ਸਾਹਵਾਂ ਫੇੜਿਆਂ ਦਾ। ਤੈਨੂੰ ਵੈਰ ਹੈ ਨਾਲ ਇਆਣਿਆਂ ਦੇ, ਅਤੇ ਵੱਲ ਹੈ ਦੱਬ ਦਰੇੜਿਆਂ ਦਾ। ਆਪ ਛੇੜ ਕੇ ਪਿੱਛੋਂ ਦੀ ਫਿਰਨ ਰੌਂਦ, ਇਹ ਚੱਜ ਜੇ ਮਾਹਣੂਆਂ ਫੇੜਿਆਂ ਦਾ। ਵਾਰਿਸ ਸ਼ਾਹ ਇਬਲੀਸ ਦੀ ਸ਼ਕਲ ਕੈਦੋਂ, ਇਹੋ ਮੂਲ ਜੇ ਸਭ ਬਖੇੜਿਆਂ ਦਾ। ਮੈਨੂੰ ਮਾਰ ਕੇ ਉੱਧਲਾਂ ਮੁੰਜ ਕੀਤਾ, ਝੁੱਗੀ ਲਾਏ ਮੁਆਤੜੇ ਸਾੜੀਆਂ ਨੇ। ਦੌਰ ਭੰਨ ਕੇ ਕੁੱਤ ਕੇ ਸਾੜ ਮੇਰੇ, ਪੈਵੰਦ ਜੁੱਲੀਆਂ ਫੋਲ ਕੇ ਪਾੜੀਆਂ ਨੇ। ਭੰਗ ਕੁੱਤਿਆਂ ਮੇਰੀ ਅਫ਼ੀਮ ਲੁੱਟੀ, ਮੇਰੀ ਬਾਵਨੀ ਚਾਏ ਉਜਾੜੀਆਂ ਨੇ। ਧੜਵੈਲ ਤੇ ਧਾੜਵੀ ਮੁਲਕ ਲੁੱਟਣ, ਵਾਰਿਸ ਦੇਸ਼ ਲੁੱਟਿਆ ਇਹਨਾਂ ਲਾੜੀਆਂ ਨੇ।